ਚੱਲ ਆ ਗਿਆ ਅਰਸ਼ ਹੋਣੀ ਵਾਹਣ ਵਾਹੁਣ। ਵੱਟ ਤਾਂ ਜਮਾ ਸਿੱਧੀ ਪਈ ਐ, ਪਰ ਮੇਰਾ ਬੁਰਾ ਹਾਲ ਹੋ ਗਿਆ। ਮੈਂ ਪਿੱਛੇ ਬਹਿ ਗਿਆ ਸੀ ਜਿੰਦਰੇ ਦੇ। ਆਹ ਦੇਖੋ ਕੀ ਬੁਰਾ ਹਾਲ ਹੋ ਗਿਆ, ਰੇਤਾ ਹੀ ਰੇਤਾ ਹੋ ਗਿਆ ਉੱਤੇ, ਬਾਹਾਂ ਬੂਹਾਂ ਸਿਰ ਸੁਰ ਮੂੰਹ ਮਾ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦੇ ਵੱਜ ਗਿਆ ਸਾਢੇ ਛੇ ਤੇ ਮੈਂ ਆ ਗਿਆ ਖੇਤ। ਅੱਜ ਵੱਟਾਂ ਪਾਉਣੀਆਂ ਸੀ ਖੇਤ 'ਚ, ਤੇ ਰਾਮ ਚਾਚੇ ਦਾ ਟਰੈਕਟਰ ਖੜਾ ਹੈਗਾ, ਬਸ ਉਹਦੇ ਨਾਲ ਪਾ ਲਾਂਗੇ। ਇੱਕ ਖਾਲ ਜਿਹਾ ਪਾਉਣਾ ਹੈਗਾ। ਇੱਧਰ ਚਾਚੇ ਕਿਆਂ ਨੇ ਆਪਣੇ ਵਾਲੀ ਮੋਟਰ ਛੱਡ ਰੱਖੀ ਹੈ। ਕੋਠਾ ਦੇਖੋ ਕਿੰਨਾ ਸੋਹਣਾ ਬਣ ਗਿਆ ਹੁਣ ਸਮਾਰ ਕੇ। ਹੁਣ ਬਣ ਗਈ ਨਾ ਗੱਲ, ਪਹਿਲਾਂ ਖੱਬਲ ਖੁੱਬਲ ਵਾਹਲਾ ਜ਼ਿਆਦਾ ਸੀਗਾ। ਪਾਣੀ ਪੀਨੇ ਆ ਪਹਿਲਾਂ ਤਾਂ। ਆ ਇੱਧਰ ਜਾਈ ਜਾਂਦਾ ਇਹਨਾਂ ਦਾ ਪਾਣੀ। ਆਪਾਂ ਵੀ ਖਾਲ ਪਾਉਣਾ ਹੈਗਾ, ਇਹਨਾਂ ਨੇ ਤਾਂ ਢਾਹ ਤਾ ਖਾਲ, ਇਹਨਾਂ ਨੇ ਕਿਵੇਂ ਢਾਹ ਜੇ ਲਿਆ। ਤੇ ਚਲੋ ਕੋਈ ਨਹੀਂ, ਆਪਾਂ ਵੀ ਪਰ ਖਾਲ ਪਾਵਾਂਗੇ। ਪਹਿਲਾਂ ਤਾਂ ਇਹਨਾਂ ਵਾਲੇ ਖਾਲ ਵਿੱਚ ਦੀ ਲਾ ਲੈਂਦੇ ਹੁੰਦੇ ਸੀ ਪਾਣੀ, ਐਤਕੀ ਹੁਣ ਆਪਦਾ ਪਾਵਾਂਗੇ ਧੁਰ ਤੱਕ। ਆ ਡੌਗੀ ਆ ਗਿਆ, ਆ ਜਾ ਆ ਜਾ ਆ ਜਾ। ਇਹ ਦੋ ਤਿੰਨ ਕੁੱਤੇ ਨੇ ਉਰੇ ਖੇਤ ਹੀ ਫਿਰਦੇ ਰਹਿੰਦੇ ਨੇ। ਖੇਰਾ ਉੱਥੇ ਉੱਥੇ ਹਲ ਫੇਰੇ ਨੇਗੇ, ਜਿੱਥੇ ਜਿੱਥੇ ਵੱਟਾਂ ਪਾਉਣੀਆਂ ਨੇ ਉੱਥੇ ਸਿੱਧੇ ਹਲ ਫੇਰ ਤੇ ਨਿਸ਼ਾਨੀ ਲਾਤੀ। ਇੱਧਰ ਪਿਆ ਜਿੰਦਰਾ ਵੱਟਾਂ ਵਾਲਾ, ਬਸ ਪਾਉਣੇ ਜਿੰਦਰਾ ਹੁਣ ਆਪਾਂ।
ਇੱਧਰ ਆਪਣੇ ਵੀ ਲੱਗ ਗਿਆ ਪਾਉਣ ਵੱਟਾਂ, ਆਪਾਂ ਨਾਲ ਦੀ ਨਾਲ ਆਪਣੇ ਪਾਤੀਆਂ, ਨਾਲ ਦੀ ਨਾਲ ਹੀ ਚਾਚੇ ਕੇ ਪਾਈ ਜਾਂਦੇ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਆ ਗਏ ਸੀ ਖੇਤ, ਅੱਜ ਵੀ ਆਪਣੇ ਦਿਹਾੜੀਆ ਲੱਗਿਆ ਹੋਇਆ ਹੈਗਾ। ਉਦੋਂ ਪਾਣੀ ਪੂਣੀ ਲੈ ਕੇ ਆਇਆ ਸੀ ਠੰਡਾ, ਮੈਂ ਪਹਿਲਾਂ ਕਿਤੇ ਗਿਆ ਹੋਇਆ ਸੀ, ਹੁਣੀ ਆਇਆ ਹੈਗਾ। ਇੱਧਰ ਚਾਚੇ ਕੇ ਤਾਂ ਸਾਡੀ ਬੈਠੇ ਨੇ ਮੋਟਰ ਅੱਜ ਫੇਰ, ਦੋਨੇ ਮੋਟਰਾਂ ਚਲਾ ਰੱਖੀਆਂ ਨੇ, ਭਰਤੇ ਇਹਨਾਂ ਨੇ ਤਾਂ ਉੱਪਰਲੇ ਤੇ ਥੱਲੇ ਵਾਲੇ ਵਾਹਣ। ਬਸ ਇਹਨਾਂ ਦਾ ਭਰ ਜੂ ਵਾਹਣ। ਆਪਾਂ ਵੀ ਅੱਜ ਕੇਰਾਂ ਹੋਰ ਵਹਾ ਕੇ ਇਹ ਤੋਂ ਬਾਅਦ ਆਪਣੇ ਵਾਲੇ ਚ ਪਾਣੀ ਛੱਡ ਦਾਂਗੇ ਕੱਲ ਕੱਲ ਨੂੰ। ਸਭ ਤੋਂ ਪਹਿਲਾਂ ਤਾਂ ਆਪਾਂ ਬੂਟਿਆਂ 'ਚ ਪਾਣੀ ਪਾ ਦਈਏ, ਇਹ ਪਾਈਏ ਪਹਿਲਾਂ ਤਾਂ। ਕੇਰਾ ਤਾਂ ਹੁਣ ਇਹ ਵੀ ਸਲਾਹ ਬਣੀ ਹੈਗੀ ਵੀ ਆਹ ਸਾਰਾ ਖਾਲ ਵੀ ਚੱਕ ਦਾਂਗੇ, ਜਿਹੜਾ ਉਹ ਪਹਿਲਾਂ ਪਾਇਆ ਉਹਦਾ ਢਾਉਣਾ ਢਾਉਣਾ ਹੈਗਾ, ਵੀ ਆਹ ਵੀ ਉਰੇ ਤੱਕ ਚੱਕ ਦਾਂਗੇ ਤੇ ਇੱਥੋਂ ਬੰਗੀ ਪਾ ਲਾਂਗੇ ਛੋਟੀ ਜਿਹੀ ਲੰਮੇ ਲੋਟ, ਤੇ ਇਧਰੋਂ ਲੰਮੇ ਲੋਟ ਕਿਆਰੇ ਬਣਾ ਦਾਂਗੇ, ਵਿਚਾਲੇ ਇੱਕ ਵੱਟ ਪਾ ਦਾਂਗੇ ਤੇ ਆਇਆ ਫਿਰ ਵਧੀਆ ਵਾਹਵਾ ਥਾਂ ਹੋ ਜਾਊਗਾ, ਬਚਤ ਰਹਿ ਜੂ ਵਧੀਆ ਥਾਂ ਦੀ। ਇੱਥੇ ਤੱਕ ਲੱਗ ਜੂ ਸਾਰੀ ਜੀਰੀ ਨਾਲ ਨਾਲ। ਬਾਕੀ ਦੇਖਦੇ ਆਂਗੇ ਜਦੋਂ ਟਰੈਕਟਰ ਆਇਆ, ਤੇ ਬਾਕੀ ਮੇਰੇ ਤਾਏ ਦੀ ਰਾਏ ਲੈਂਦੇ ਆਂਗੇ, ਉਹ ਆਊਗਾ ਹੱਥ ਨੇ ਜੇ, ਤੇ ਉਹ ਤੋਂ ਪੁੱਛ ਲਾਂਗੇ ਵੀ ਕਿਵੇਂ ਕਰੀਏ, ਵੀ ਤੈਨੂੰ ਕਿਵੇਂ ਸਹੀ ਲੱਗਦਾਗਾ। ਸਿਆਣੇ ਬੰਦੇ ਦੀ ਫਿਰ ਵੀ ਰਾਏ ਲੈਣੀ ਚਾਹੀਦੀ ਆ ਕਹਿੰਦੇ। ਹੁਣ ਇੱਧਰਲੀ ਪੱਟ ਸੀ ਜਿਹੜੀ ਆਹ, ਇਹ ਵੀ ਮਿੰਦੀ ਕਰੀ ਜਾਂਦਾਗਾ, ਉਹ ਕਾਫੀ ਦੂਰ ਫਿਰਦਾ ਹੈਗਾ ਤੇ ਮਿੱਟੀ ਮੁੱਟੀ ਲਾਈ ਜਾਂਦਾ। ਬਸ ਇੱਧਰੋਂ ਮੈਂ ਇਹਨੂੰ ਆਖਿਆ ਸੀਗਾ, ਮੈਂ ਕਿਹਾ ਇਹਨਾਂ ਦੇ ਪਾਣੀ ਹੈਗਾਗਾ, ਇੱਧਰੋਂ ਹੀ ਚੱਕ ਚੱਕ ਕੇ ਮਿੱਟੀ ਮੈਂ ਕਿਹਾ ਇਹਨੂੰ ਪੋਚਦੀ ਸਮਾਰ ਕੇ ਵਧੀਆ ਵੀ ਬਣਾ ਦੀ ਵੀ ਜਿਹੜਾ ਪਾਣੀ ਨਾ ਟੁੱਟੇ।
ਬਾਕੀ ਆਪਣੇ ਆ ਪਾਈਪਲਾਈਨ ਜੀ ਪਾਈ ਹੋਈ ਆ ਸੂਏ ਵਾਲੀ ਉਰੇ, ਤੇ ਮੈਨੂੰ ਕਿਸੇ ਨੇ ਸਲਾਹ ਦਿੱਤੀ ਆ, ਕਹਿੰਦਾ ਐਂ ਕਰੀ, ਇੱਥੋਂ ਦੀ ਕਹਿੰਦਾ ਪਾਈਪ ਪਾ ਲਈ, ਇੱਥੋਂ ਦੀ ਪਾਈਪ ਪਾ ਕੇ ਤੇ ਇਹਦੇ ਵਿੱਚ ਪਾਣੀ ਪੈਂਦਾ ਕਰ ਲਈ, ਇੱਥੋਂ ਦੀ ਪਾਣੀ ਲੈ ਜਾ ਕਰੀ, ਇਹ ਤੇਰਾ ਦੂਜੇ ਕਿਆਰੇ 'ਚ ਪਾਣੀ ਲੱਗ ਜਾ ਕਰੂ ਕਹਿੰਦਾ ਪਰਲੇ 'ਚ, ਤੇ ਇਧਰਲੇ 'ਚ ਆਈਂ ਛੱਡ ਲਿਆ ਕਰੀ ਸਿੱਧਾ। ਆ ਖਾਲ ਖੂਲ ਢਾਏ ਜਾਣਗੇ ਸਾਰੇ। ਅੱਜ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਕੱਲ ਵੀ ਬਾਹਲੀ ਜ਼ਿਆਦਾ ਗਰਮੀ ਸੀ। ਮੈਂ ਕੱਲ ਰਿਸ਼ਤੇਦਾਰੀ 'ਚ ਗਿਆ ਸੀਗਾ ਤੇ ਲੋ ਬਾਹਲੀ ਚੱਲਦੀ ਸੀਗੀ। ਅੱਜ ਵੀ ਉਨੀ ਗਰਮੀ ਆ ਕੱਲ ਜਿੰਨੀ, ਤੇ ਤਾਂ ਹੀ ਮੈਂ ਆਹ ਚੱਕ ਲਿਆ ਪਰਨ, ਮੈਂ ਚਲੋ ਗਿੱਲਾ ਜਿਹਾ ਕਰਕੇ ਉੱਪਰ ਲੈ ਲਾਂਗੇ। ਇੱਧਰ ਚਾਚੇ ਕੇ ਨੇ ਵਾਹਣ ਨੀਵਾਂ ਕੀਤਾ ਤੇ ਆਪਾਂ ਨੇ ਹੁਣ ਵੀ ਘਾਰੇ ਘੁਰੇ ਨਾ ਪੈ ਜਾਣਾ, ਤਾਂ ਆਪਾਂ ਨੇ ਇੱਧਰੋਂ ਮਿੱਟੀ ਲਾਈ ਹੈਗੀ ਸਾਰੀ, ਆ ਇੱਧਰ ਵੀ ਲਾਈ ਹੈਗੀ। ਕੁਛ ਨਹੀਂ, ਮੈਂ ਤਾਂ ਇੱਧਰ ਗੱਲ ਕਰਦਾ। ਚੱਲ ਆ ਗਿਆ ਅਰਸ ਹੋਣੀ ਵਾਹਣ ਵਾਹੁਣ। ਰੋਕ ਲੋ, ਪਾਣੀ ਪੂਣੀ ਪੀ ਲਓ ਪਹਿਲਾਂ। ਲੱਗ ਗਿਆ ਅਰਸ ਦਾ ਵਾਹਣ ਵਾਹੁਣ। ਮਿੱਟੀ ਦੇਖੋ ਕਿਵੇਂ ਉੱਡਦੀ ਆ। ਵੱਟਾਂ ਪਾਉਣ ਲੱਗ ਗਏ ਆਪਾਂ। ਆਹ ਵਾਲੀ ਵੱਟ ਪਾਈ ਆ ਲੰਬੇ ਲੋਟ, ਵੱਟ ਤਾਂ ਜਮਾ ਸਿੱਧੀ ਪਈ ਆ, ਪਰ ਮੇਰਾ ਬੁਰਾ ਹਾਲ ਹੋ ਗਿਆ, ਮੈਂ ਪਿੱਛੇ ਬਹਿ ਗਿਆ ਸੀ ਜਿੰਦਰੇ ਦੇ। ਆਹ ਦੇਖੋ ਕੀ ਬੁਰਾ ਹਾਲ ਹੋ ਗਿਆ, ਰੇਤਾ ਹੀ ਰੇਤਾ ਹੋ ਗਿਆ ਉੱਤੇ, ਬਾਹਾਂ ਬੂਹਾਂ ਸਿਰ ਸੁਰ ਮੂੰਹ ਮਾ ਕਿਵੇਂ ਭਰਿਆ। ਆਹ ਆਪਾਂ ਖਾਲ ਪਾਤਾ, ਆ ਗਿਆ ਲੰਮੇ ਲੋਟ ਪਾ ਕੇ ਇਧਰ ਦੂਜੇ ਕਿਆਰੇ ਤੇ ਖਾਲ ਪਾਤਾ। ਮੈਂ ਆਇਆ ਸੀ ਆਪਣੀ ਪੌਦ ਦੇਖਣ, ਤੇ ਇਧਰ ਚਾਚੇ ਕੇ ਨੇ ਆਪਣੀ ਪੌਦ ਲਾਈ ਹੋਈ ਹੈਗੀ, ਤੇ ਇਹਨਾਂ ਤੋਂ ਹੀ ਲਵਾਂਗੇ ਆਪਾਂ ਪੌਦ। ਆਹ ਕਿਆਰੀ ਜੀ ਆ ਪੌਦ ਦੀ, ਅਜੇ ਲਊਗੀ, ਹਜੇ ਛੋਟੀ ਆ ਅਜੇ ਪੌਦ ਹਨਾ।